ਅੱਜ ਮੇਰੇ ਦੋਸਤ ਮੇਰੇ ਨਾਲ ਖੜੇ ਨੇ, ਇਹ ਗਾਣੇ ਦੀ ਫਰਮਾਇਸ਼ ਕਰ ਰਿਹਾ ਸੁਰਜੀਤ Bindrakhiya ਜੀ ਦਾ। ਤੋ ਤੁਹਾਡੇ ਸਾਹਮਣੇ ਦੋ ਲਾਈਨਾਂ ਮੈਂ ਪੇਸ਼ ਕਰਨ ਲੱਗਿਆ। ਉਹ ਤੂੰ ਗਲਤੀਆਂ ਕਰਦੀ ਨਹੀਂ ਥੱਕਦੀ, ਤੈਨੂੰ ਮਾਫ ਮੈਂ ਕਰਦਾ ਥੱਕ ਗਿਆ। ਚੁਸਤ ਚਲਾਕੀਆਂ ਦੇਖ ਦੇਖ ਕੇ ਤੇਰੀਆਂ ਨੂੰ ਮੈਂ ਅੱਕ ਗਿਆ। ਆਲ ਤੇਰੇ ਮੇਰੇ ਪਿਆਰੇ ਵਾਲੀਆਂ ਅੱਜ ਤੋਂ ਡੋਰਾਂ ਟੁੱਟੀਆਂ ਨੇ। ਉਹ ਜਿੱਥੇ ਮਰਜੀ ਜਾ ਮੁਟਿਆਰੇ ਨੀ ਮੇਰੇ ਵੱਲੋਂ ਛੁੱਟੀਆਂ ਨੇ। ਉਹ ਜਿੱਥੇ ਮਰਜੀ ਜਾ ਮੁਟਿਆਰੇ ਨੀ ਮੇਰੇ ਵੱਲੋਂ ਛੁੱਟੀਆਂ ਨੇ। ਉਹ ਬਹੁਤ ਬਹੁਤ ਧੰਨਵਾਦ ਤੇਰਾ, ਸਾਨੂੰ ਉਂਗਲਾਂ ਉੱਤੇ ਨਚਾਇਆ। ਅੱਗੋਂ ਸੋਚ ਸਮਝ ਕੇ ਚੱਲਾਂਗੇ, ਤੂੰ ਵਧੀਆ ਸਬਕ ਸਿਖਾਇਆ। ਅੱਗੋਂ ਸੋਚ ਸਮਝ ਕੇ ਚੱਲਾਂਗੇ, ਤੂੰ ਵਧੀਆ ਸਬਕ ਸਿਖਾਇਆ। ਓਏ ਅਸੀਂ ਤਾਂ ਤੇਰੀਆਂ ਰਾਹਾਂ ਵਿੱਚੋਂ ਆਪ ਹੀ ਨਜ਼ਰਾਂ ਪੁੱਟੀਆਂ ਨੇ। ਉਹ ਜਿੱਥੇ ਮਰਜੀ ਜਾ ਮੁਟਿਆਰੇ ਨੀ ਮੇਰੇ ਵੱਲੋਂ ਛੁੱਟੀਆਂ ਨੇ। ਉਹ ਜਿੱਥੇ ਮਰਜੀ ਜਾ ਮੁਟਿਆਰੇ ਨੀ ਮੇਰੇ ਵੱਲੋਂ ਛੁੱਟੀਆਂ ਨੇ।